ਹਾਂਜੀ ਸਰ, ਆਪਣਾ ਨਾਮ ਦੱਸ ਕੇ ਅ, ਜਿਹੜੀ ਤੁਹਾਡੀ ਸੰਸਥਾ, ਜਿਹੜਾ ਤੁਸੀਂ ਗਰੀਬ ਪਰਿਵਾਰ ਦੀ ਮਦਦ ਕੀਤੀ, ਕੀ ਹੈ ਆਪਣਾ ਨਾਮ?
ਮੈਂ ਐਕਸ ਕਾਉਂਸਲਰ ਅਸ਼ਵਨੀ ਕੁਮਾਰ ਨਵੀ, ਸਨ ਆਫ ਸ਼੍ਰੀ ਪਿਆਰਾ ਲਾਲ। ਸਾਡੇ ਪਿਤਾ ਜੀ ਸ਼ੁਰੂ ਤੋਂ ਹੀ ਮਤਲਬ ਗਰੀਬਾਂ ਦੀ, ਹਮੇਸ਼ਾ ਗਰੀਬਾਂ ਦੀ ਬਾਂਹ ਫੜਦੇ ਰਹੇ ਆ। ਜਿਵੇਂ ਜਿਹੜੇ ਪੁਰਾਣੇ ਬਜ਼ੁਰਗ ਆ, ਆਂਟੀ ਇਹਨਾਂ ਨੂੰ ਪਤਾ ਵਾ ਵੀ ਸਾਰੇ ਜਿਹੜੇ ਪੁਰਾਣੇ ਬਜ਼ੁਰਗ ਆ, ਉਹਨਾਂ ਦੇ ਸ਼ੁਰੂ ਤੋਂ ਹੀ ਸਾਡੇ ਪਾਪਾ ਕਰਦੇ ਰਹੇ ਆ ਤੇ ਉਸੇ ਮੁਤਾਬਕ ਅਸੀਂ ਅੱਜ ਵੀ ਉਹ ਲੜੀ ਨੂੰ ਜਾਰੀ ਰੱਖਿਆ ਜੀ।
ਸਰ, ਸੰਸਥਾ ਦਾ ਨਾਮ ਕੀ ਹੈ?
ਇਹ ਸੰਸਥਾ ਮ- ਮਤਲਬ ਸ਼ੁਰੂ ਤੋਂ ਹੀ ਅਸੀਂ ਜੁੜੇ ਹੋਏ ਆ ਤੇ ਉਸ ਤਰ੍ਹਾਂ ਹਿੰਮਤ ਸਾਡੀ ਜਿਹੜੀ ਐਨਜੀਓ ਦਾ ਨਾਮ ਆ, ਉਹ ਹਿੰਮਤ ਐਨਜੀਓ ਆ। ਹਰਪ੍ਰੀਤ ਸਿੰਘ ਔਜਲਾ ਜਿਹੜੇ ਇਹਨਾਂ ਦੇ ਹੈਗੇ ਆ ਮੇਨ, ਤੇ ਉਹਨਾਂ ਦੇ ਪਿਤਾ ਜੀ ਸਰਦਾਰ ਆਪਣਾ ਉਹਨਾਂ ਦੇ ਪਿਤਾ ਜੀ ਰੇਸ਼ਮ ਸਿੰਘ ਜੀ ਖਾਲਸਾ, ਤੇ ਉਹ ਸਾਡੀ ਬਹੁਤ ਹੈਲਪ ਕਰਦੇ ਆ। ਤੇ ਕੋਈ ਵੀ ਕਿਸੇ ਗਰੀਬ ਲੜਕੀ ਦੀ ਵਿਆਹ ਸ਼ਾਦੀ ਦਾ, ਕਿਸੇ ਦੀ ਬਾਲਿਆਂ ਦੀ ਛੱਤ ਦਾ, ਦੂਜਾ ਤੀਜਾ, ਇਹ ਮਤਲਬ ਕੋਈ ਸਰਕਾਰ ਵੱਲੋਂ ਨਹੀਂ ਆ, ਇਹ ਅਸੀਂ ਆਪਣੀ ਐਨਜੀਓ ਬਣਾਈ ਆ, ਉਹਦੇ ਮੁਤਾਬਕ ਆਪ- ਆਪਾਂ ਪੈਸੇ ਇਕੱਠੇ ਕਰਕੇ ਤੇ ਆਪਣੇ ਪੂਰੇ ਅੰਮ੍ਰਿਤਸਰ ਚ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਹੋਵੇ, ਉਹਦੀ ਆਪਾਂ ਹੈਲਪ ਕਰੀਦਾ। ਮੈਨੂੰ ਇਹ ਆਪਣਾ ਅਹ, ਜਿਹੜਾ ਹੈਗਾ ਮੁੰਡਾ, ਇਹਦਾ ਨਾਮ ਵਿਸ਼ਾਲ ਆ ਤੇ ਇਹਦੀ ਵਾਈਫ ਦਾ ਨਾਮ ਤਮੰਨਾ ਆ। ਇਹ ਦੋਵੇਂ ਜੀ ਅਹ, ਬੜਾ ਮਿਹਨਤ ਮਿਹਨਤ ਮਜ਼ਦੂਰੀ ਮ- ਮਿਹਨਤ ਮੁਤੱਛਕ ਕਰਨ ਵਾਲੇ ਬੰਦੇ ਆ ਤੇ ਇਹਨਾਂ ਨੇ ਆਪਣੀ ਇਹਨੇ ਬੇ- ਬੇਟੀ ਦਾ ਵਿਆਹ ਸੀ, ਘਰੋਂ ਵਿਚਾਰੇ ਮਾਤੜ ਸੀ। ਇਸ ਤਰ੍ਹਾਂ ਹੀ ਰਲ ਮਿਲ ਕੇ ਸਾਰਿਆਂ ਨੇ, ਕਈ ਹੋਰਨਾਂ ਵੀ ਕਈਆਂ ਨੇ ਇਹਨਾਂ ਦੀ ਹੈਲਪ ਕੀਤੀ ਆ ਤੇ ਮੇਰੇ ਤੱਕ ਵੀ ਇਹ ਪਹੁੰਚ ਕੀਤੀ ਇਹਨਾਂ ਨੇ ਤੇ ਆਪਾਂ ਨੂੰ ਉਹਨਾਂ ਨੂੰ ਇੱਕੀ ਹਜ਼ਾਰ ਰੁਪਇਆ ਆਪਾਂ ਸ਼ਗਨ ਸਕੀਮ ਵੱਲੋਂ ਆਪਣੀ ਧੀ ਨੂੰ ਸ਼ਗਨ ਵੱਲ- ਵਜੋਂ ਦੇ ਕੇ ਜਾ ਰਹੇ ਆ। ਤੇ ਆਪਾਂ ਗਰੀਬ ਲੜਕੀਆਂ ਦੇ ਵਿਆਹ, ਬਾਲਿਆਂ ਦੀਆਂ ਛੱਤਾਂ ਦੇ, ਫਿਰ ਇਹੋ ਜਿਹੇ ਅਜਿਹੇ ਕੰਮ ਕਰਦੇ ਰਹੀਦਾ ਵਾ। ਅਹ ਹਾਂ, ਕਹਿ ਸਕਦੇ ਹਾਂ ਸਰਕਾਰਾਂ ਵੀ ਕੰਮ ਕਰ ਰਹੀਆਂ, ਜਿਵੇਂ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਉਹ ਬਹੁਤ ਵਧੀਆ ਮੁਹਿੰਮ ਹੈ। ਜਿਹੜਾ ਵ- ਯੁੱਧ ਨਸ਼ਿਆਂ ਵਿਰੁੱਧ ਜਿਹੜੀ ਭਗਵੰਤ ਮਾਨ ਜੀ ਨੇ ਜਿਹੜੀ ਮੁਹਿੰਮ ਚਲਾਈ ਹੈ, ਭਾਵੇਂ ਆਪਾਂ ਕਾਂਗਰਸੀ ਆ, ਪਰ ਇਹ ਸਰ- ਬਹੁਤ ਵਧੀਆ ਇਹ ਇਹਨਾਂ ਨੇ ਸ਼ੁਰੂ ਕੀਤਾ ਹੈ।
ਪਰ ਸਰ ਪਰ ਸਰ ਚਾਹੀਦਾ ਸਰਕਾਰਾਂ ਨੂੰ ਵੀ ਇਸ ਤਰ੍ਹਾਂ ਦੇ ਗਰੀਬ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ।
ਹਾਂ ਹਾਂ, ਸਰਕਾਰਾਂ ਨੂੰ ਵੀ ਚਾਹੀਦਾ ਹੈ ਵੀ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ। ਜਿੱਦਾਂ ਮਤਲਬ ਮੰਨ ਲਓ ਵੀ ਜਿਵੇਂ ਹੁਣ ਇਹ ਪਰਿਵਾਰ ਆ ਤੇ ਇਹਨਾਂ ਪਰਿਵਾਰਾਂ ਚੋਂ ਅਹ, ਵਾ ਜਿਵੇਂ ਅਹ, ਸ਼ਗਨ ਸਕੀਮ ਹੈ, ਲੜਕੀਆਂ ਦੀ ਸ਼ਗਨ ਸਕੀਮ ਸਰਕਾਰ ਵੱਲੋਂ ਵੀ ਆਉਂਦੀ ਹੈ। ਉਹ ਕਾਂਗਰਸ ਦੇ ਟਾਈਮ ਤੋਂ ਅਕਾ- ਸਭ ਤੋਂ ਪਹਿਲਾਂ ਜੇ ਸਹੀ ਵੇਖੀਏ ਤੇ ਅਕਾਲੀ ਦਲ ਤੋਂ ਸ਼ੁਰੂ ਹੋਇਆ ਸੀ। ਉਹ ਵੀ ਆਪਾਂ ਸਾਡੇ ਵੱਡੇ ਭਰਾ ਆ ਸਰਦਾਰ ਤਲਬੀਰ ਸਿੰਘ ਗਿੱਲ ਆ, ਫਿਰ ਆਪਣਾ ਰਿੰਟੂ ਵੀਰ ਜੀ ਆ, ਇਹਨਾਂ ਨੂੰ ਕਹਿ ਕੇ, ਕਾਲਾ ਪ੍ਰਧਾਨ ਸਾਡਾ ਵਾਰਡ ਪ੍ਰਧਾਨ ਆ, ਉਹਨਾਂ ਨੂੰ ਕਹਿ ਕੇ ਆਪਾਂ ਉਹ ਵੀ ਇਹਨਾਂ ਦਾ ਸਰਕਾਰ ਸਰਕਾਰ ਵੱਲੋਂ ਵੀ ਇਹਨਾਂ ਦਾ ਉਹ ਜਿਹੜਾ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਸ਼ਗਨ ਸਕੀਮ ਆ, ਉਹ ਵੀ ਦਵਾਵਾਂਗੇ। ਮੇਰੀ ਮੇਰੀ ਇਹ ਬਾਈਟ ਦੇਣ ਦਾ ਇਹ ਮਕਸਦ ਨਹੀਂ ਹੈਗਾ ਵੀ ਮੈਂ ਇੱਕੀ ਹਜ਼ਾਰ ਰੁਪਇਆ ਦੇ ਕੇ ਤੇ ਇੱਕ ਬਾਈਟ ਦੇਣ ਡਿਆ ਵਾਂ। ਅਸੀਂ ਇਹ ਕੰਮ ਕਰਦੇ ਰਹਿੰਦੇ ਆ। ਮੇਰੇ ਪਿਤਾ ਜੀ ਦੇ ਵੇਲੇ ਤੋਂ ਹੀ ਅਸੀਂ ਮਤਲਬ ਸ਼ੁਰੂ ਤੋਂ ਪਤਾ ਵਾ ਸਾਰਿਆਂ ਨੂੰ ਵੀ ਅਸੀਂ ਗਰੀਬਾਂ ਦੀ ਬਾਂਹ ਹਮੇਸ਼ਾ ਫੜੀ ਹੈ ਤੇ ਫੜਦੇ ਵੀ ਰਵਾਂਗੇ।
ਐਕਚੁਅਲੀ ਮੇਰਾ ਮੇਨ ਮਕਸਦ ਆ ਕਿ ਇਹ ਦੇਖ ਕੇ ਸਾਰੇ ਸਾਰੇ ਲੋਕਾਂ ਨੂੰ ਅਵੇਅਰਨੈਸ ਆ ਜਾਏਗੀ ਵੀ ਵਾਕਈ ਗਰੀਬ ਦਾ ਬਾਂਹ ਫੜ। ਆਪਾਂ ਮੰਦਰਾਂ ਗੁਰਦੁਆਰਿਆਂ 'ਚ ਪੈਸੇ ਜੋ ਚੜਾਉਂਦੇ ਆ, ਤੇ ਉਹੀ ਕਿਸੇ ਗਰੀਬ ਦਾ ਮਤਲਬ ਅਹ, ਕਿਸੇ ਗਰੀਬ ਭੈਣ ਭਰਾ ਦਾ ਸਾਰ ਦੋ, ਕੋਈ ਬਿਮਾਰੀ ਵੇਲੇ, ਕੋਈ ਵਿਆਹ ਵੇਲੇ, ਕੋਈ ਹਰ ਉਹ ਉਹ ਬੰਦੇ ਦੀ ਹੈਲਪ ਕਰ ਦੋ। ਜ਼ਰੂਰੀ ਨਹੀਂ ਵੀ ਮੰਦਰ ਗੁਰਦੁਆਰੇ ਮੱਥਾ ਟੇਕਣ ਨਾਲ ਜਾਂ ਮੰਦਰਾਂ ਗੁਰਦੁਆਰਿਆਂ 'ਚ ਇੱਟਾਂ ਪੱਥਰ ਲਾਉਣ ਨਾਲ ਮਿਲਦਾ ਆ ਰੱਬ। ਇਹ ਕਬੀਰ ਸਾਹਿਬ ਜੀ ਨੇ ਕਿਹਾ ਵਾ ਵੀ ਅਹ, ਗਰੀਬ ਦਾ ਮੂੰਹ ਗੁਰੂ ਗੁਰੂ ਕੀ ਗੋਲਕ।
ਸਮੱਸਿਆ ਬਣੇ ਹੋ ਜੀ।
ਅਸੀਂ ਕਾਹਦੇ ਮਸੀਹਾ ਜੀ, ਅਸੀਂ ਤੇ ਇੱਕ ਇੱਕ ਆਮ ਇਨਸਾਨ ਹੀ ਹੈ, ਜਰੀਆ ਹੀ ਹੈ।
ਤੁਹਾਡਾ?
ਮੇਰਾ ਨਾਮ ਆ ਤਮੰਨਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਤੇ ਤੁੰਗਾ 'ਚ ਰਹਿਣ ਵਾਲੇ ਆ।
ਹਾਂਜੀ, ਕੀ ਤੁਹਾਡੇ ਜਿਹੜੀ ਲੜਕੀ ਤੁਹਾਡੇ ਤੋਂ
ਮੇਰੀ ਬੇਟੀ ਦਾ ਵਿਆਹ ਸੀ, ਮੇਰੇ ਕੋਲ ਹੈਲਪ ਕੁਛ ਨਹੀਂ ਹੈਗਾ ਸੀ। ਭਾਜੀ ਉਹਨਾਂ ਨੇ, ਨਬੀ ਭਾਜੀ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ, ਪੈਸੇ ਦਿੱਤੇ ਭਾਜੀ ਉਹਨਾਂ ਨੇ, ਇੱਕੀ ਹਜ਼ਾਰ ਰੁਪਈਆ ਦਿੱਤਾ, ਇੱਕੀ ਹਜ਼ਾਰ ਰੁਪਈਆ ਦਿੱਤਾ ਭਾਜੀ ਉਹਨਾਂ ਨੇ।
ਕਿੰਨੇ ਪੈਸੇ ਦਿੱਤੇ?
ਬਹੁਤ ਮਿਹਰਬਾਨੀ ਇਹਨਾਂ ਦਾ, ਧੰਨਵਾਦ ਅਸੀਂ ਕਰਦੇ ਜੋ।
ਬਣ ਗਏ ਤਾਂ
ਹਾਂਜੀ, ਇਹਨਾਂ ਨੂੰ ਮਸੀਹਾ ਬਣੇ ਸਾਡੇ ਨਾਲ, ਸਾਡੇ ਨਾਲ ਜੁੜੇ ਆ, ਸਾਡਾ ਸਾਥ ਦਿੱਤਾ ਇਹਨਾਂ ਨੇ ਵਿਚਾਰਿਆਂ ਨੇ। ਬਹੁਤ
ਸਮੇਂ ਤੇ ਅਗਰ ਇਹ ਨਾ ਪੈਸੇ ਦੇ ਤੇ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ?
ਬਹੁਤ ਜ਼ਿਆਦਾ ਮੁਸ਼ਕਲ ਹੀ ਫਿਰ ਤੁਹਾਡੇ ਇਹਨਾਂ ਦੇ, ਇਹਨਾਂ ਨੇ ਬਹੁਤ ਕਰ ਦਿੱਤਾ, ਧੰਨਵਾਦ ਅਸੀਂ ਇਹਨਾਂ ਦਾ ਕਰਦੇ ਜੀ।
ਮੇਰਾ ਨਾਮ ਅਨਮੋਲ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਅੰਮ੍ਰਿਤਸਰ ਦੇ ਰਹਿਣ ਵਾਲੇ।
ਹਾਂਜੀ।
ਮੇਰੀ ਮੈਰਿਜ ਸੀ ਤੇ ਬਹੁਤ ਟੈਨਸ਼ਨ ਸੀ ਸਾਨੂੰ ਕਿ ਨਹੀਂ ਕਿਸ ਤਰ੍ਹਾਂ ਕਰਾਂਗੇ। ਅੰਕਲ ਨੇ ਵੀ, ਅੰਕਲ ਉਹਨਾਂ ਨੇ ਸਾਡੀ ਮਦਦ ਕੀਤੀ। Thank you. ਹਾਂਜੀ।